ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਸ ਵਕਤ ਅਨੰਦਪੁਰ ਸਾਹਿਬ ਦੇ ਵਿੱਚ ਨੇ ਨਾ, ਉਸ ਸਮੇਂ ਦੀ ਘਟਨਾ ਮੈਂ ਆਪ ਸੰਗਤ ਦੇ ਨਾਲ ਸਾਂਝੀ ਕਰਨੀ ਚਾਹੁੰਦਾ। ਇੱਕ ਬੀਬੀ ਜਿਸ ਦਾ ਨਾਮ ਸੀ ਰੰਗ ਕੌਰਾਂ। ਬੀਬੀ ਰੰਗ ਕੌਰਾਂ ਜਿਹੜੀ ਸੀ ਨਾ, ਸਤਿਗੁਰਾਂ ਦੀ ਅਨੰਨ ਭਗਤ ਸੀ, ਬੰਦਗੀ ਵਾਲੀ ਸੀ, ਸਿਮਰਨ ਵਾਲੀ ਸੀ, ਪਤੀਵਰਤਾ ਸੀ, ਬੜੀ ਸ਼ਰਧਾ ਭਾਵਨਾ ਰੱਖਣ ਵਾਲੀ ਸੀ। ਮਾਲਵੇ ਦੇ ਪਿੰਡ ਦੇ ਵਿੱਚ ਰਹਿੰਦੀ ਸੀ, ਇੱਕ ਛੋਟੇ ਜਿਹੇ ਪਿੰਡ ਦੇ ਵਿੱਚ। ਇਹਦਾ ਜਿਹੜਾ ਪਤੀ ਸੀ ਉਹ ਵੀ ਬੰਦਗੀ ਸਿਮਰਨ ਕਰਨ ਵਾਲਾ, ਕਿਰਤ ਕਰਨ ਵਾਲਾ ਸੀ। ਹੁਣ ਦੋਨੋਂ ਜਣੇ ਰਹਿੰਦੇ ਆ ਤੇ ਸ਼ਾਦੀ ਹੋਈ ਨੂੰ ਕਰੀਬਨ ਅੱਠ ਸਾਲ ਦੇ ਆਸ-ਪਾਸ ਹੋ ਚੁੱਕੇ ਸੀ, ਲੇਕਿਨ ਘਰ ਦੇ ਵਿੱਚ ਔਲਾਦ ਕੋਈ ਨਹੀਂ ਸੀ। ਮਨ ਦੇ ਵਿੱਚ ਕਈ ਵਾਰੀ ਖਿਆਲ ਪੈਦਾ ਹੁੰਦਾ ਕਿ ਸਾਡੇ ਘਰ ਵੀ ਕੋਈ ਬੱਚਾ ਹੋਵੇ, ਅਸੀਂ ਵੀ ਉਸ ਬੱਚੇ ਨੂੰ ਖਿਡਾਈਏ, ਅਸੀਂ ਵੀ ਉਸ ਬੱਚੇ ਨੂੰ ਚੱਕੀਏ, ਉਹਨੂੰ ਪਿਆਰ ਕਰੀਏ, ਸਾਡਾ ਵੀ ਕੋਈ ਹੋਵੇ ਬੱਚਾ। ਮਨ ਦੇ ਵਿੱਚ ਕਈ ਵਾਰੀ ਖਿਆਲ ਉੱਠਦੇ, ਲੇਕਿਨ ਫਿਰ ਮਨ ਨੂੰ ਸਮਝਾ ਲੈਂਦੇ ਕਿ ਜੋ ਸਤਿਗੁਰੂ ਦੀ ਮਰਜ਼ੀ ਹੋਵੇਗੀ ਤਾਂ ਹੋ ਜਾਏਗਾ। ਤੇ ਇੱਕ ਦਿਨ ਉਹ ਬੀਬੀ ਰੰਗ ਕੌਰਾਂ ਆਪਣੇ ਪਤੀ ਨੂੰ ਕਹਿਣ ਲੱਗੀ ਨਾ, ਕਹਿਣ ਲੱਗੀ ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦੀ ਹਾਂ। ਉਹ ਕਹਿਣ ਲੱਗਿਆ ਭਲੀਏ ਦੱਸ। ਕਹਿਣ ਲੱਗੇ ਵੀ ਮੇਰੀ ਕੁੱਖ ਤਾਂ ਹਰੀ ਨਹੀਂ ਹੋ ਸਕਦੀ, ਲੇਕਿਨ ਮੈਂ ਚਾਹੁੰਦੀ ਹਾਂ ਕਿ ਤੁਸੀਂ ਇੱਕ ਸ਼ਾਦੀ ਹੋਰ ਕਰ ਲਓ, ਉਹਦੀ ਕੁੱਖ ਦੇ ਵਿੱਚੋਂ ਹੀ ਬੱਚਾ ਪੈਦਾ ਹੋ ਜਾਏਗਾ, ਸਾਡੇ ਘਰ ਦੇ ਵਿੱਚ ਬੱਚਾ ਤਾਂ ਖੇਡੇਗਾ ਨਾ। ਉਸਨੇ ਬੜੇ ਪਿਆਰ ਨਾਲ ਆਖਿਆ, ਕਹਿਣ ਲੱਗਿਆ ਭਲੀਏ ਜੇ ਮੇਰੇ ਕਰਮਾਂ ਦੇ ਵਿੱਚ ਬੱਚਾ ਹੋਇਆ ਨਾ ਤੇ ਤੇਰੀ ਕੁੱਖ ਚੋਂ ਹੀ ਪੈਦਾ ਹੋ ਜਾਏਗਾ, ਤੇ ਨਹੀਂ ਮੈਨੂੰ ਹੋਰ ਲੋੜ ਨਹੀਂ, ਮੈਂ ਇਹ ਕੰਮ ਨਹੀਂ ਕਰਨਾ। ਉਹਨੇ ਮਨਾ ਕਰ ਦਿੱਤਾ। ਕੁਝ ਦਿਨ ਬੀਤੇ, ਅਨੰਦਪੁਰ ਸਾਹਿਬ ਦੇ ਵਿੱਚ ਇੱਕ ਹੋਲੇ ਮਹੱਲੇ ਦਾ ਬਹੁਤ ਵੱਡਾ ਸਮਾਗਮ ਰੱਖਿਆ ਗਿਆ ਤੇ ਚਿੱਠੀਆਂ ਭੇਜ ਦਿੱਤੀਆਂ ਗਈਆਂ ਸੰਗਤਾਂ ਵਾਸਤੇ ਨਗਰਾਂ ਦੇ ਵਿੱਚ। ਤੇ ਉੱਥੋਂ ਦੀ ਸੰਗਤ ਵੀ ਜਿਹੜੀ ਸੀ ਉਹਨੇ ਤਿਆਰੀ ਖਿੱਚੀ ਜਾਣ ਵਾਸਤੇ ਵੀ ਹੋਲੇ ਮਹੱਲੇ ਤੇ ਚੱਲਾਂਗੇ। ਤਿਆਰੀਆਂ ਸ਼ੁਰੂ ਹੋ ਗਈਆਂ ਤੇ ਕੁਝ ਬੀਬੀਆਂ ਜਿਹੜੀਆਂ ਸੀ ਨਾ, ਉਹਨਾਂ ਨੇ ਇਕੱਠਿਆਂ ਹੋ ਕੇ ਵਿਚਾਰ ਬਣਾਈ ਵੀ ਇਸ ਵਕਤ ਵਾਰ ਨਾ ਆਪਾਂ ਬੀਬੀ ਰੰਗ ਕੌਰ ਜਿਹੜੀ ਹੈ ਉਹਨੂੰ ਨਾਲ ਲੈ ਕੇ ਜਾਣਾ।
ਕਿਉਂਕਿ ਹੋ ਸਕਦਾ ਹੈ ਵੀ ਸਤਿਗੁਰੂ ਕਿਰਪਾ ਕਰਨ ਤੇ ਉਹਦੇ ਘਰ ਦੇ ਵਿੱਚ ਵੀ ਬੱਚੇ ਦਾ ਜਨਮ ਹੋ ਜਾਵੇ, ਉਹਦੀ ਕੁੱਖ ਵੀ ਹਰੀ ਹੋ ਜਾਵੇ। ਹੁਣ ਦੋ ਚਾਰ ਬੀਬੀਆਂ ਇਕੱਠੀਆਂ ਹੋ ਕੇ ਤੇ ਬੀਬੀ ਰੰਗ ਕੌਰ ਦੇ ਘਰ ਦੇ ਵਿੱਚ ਗਈਆਂ। ਜਾ ਕੇ ਉੱਥੇ ਉਹਦੇ ਨਾਲ ਗੱਲਬਾਤ ਕੀਤੀ ਵੀ ਇਸ ਤਰ੍ਹਾਂ ਕਰਕੇ ਹੋਲੇ ਮਹੱਲੇ ਤੇ ਆਪਣੇ ਪਿੰਡੋਂ, ਆਪਣੇ ਨਗਰ ਦੇ ਵਿੱਚੋਂ ਸੰਗਤ ਦਾ ਸੰਗ ਜਾ ਰਿਹਾ ਹੈ ਤੇ ਤੂੰ ਨਾਲ ਚੱਲ। ਉਹ ਕਹਿਣ ਲੱਗੀ ਵੀ ਮੈਂ ਇਸ ਤਰ੍ਹਾਂ ਨਹੀਂ ਜਾ ਸਕਦੀ। ਕਹਿਣ ਲੱਗੀ ਪਹਿਲਾਂ ਮੈਂ ਆਪਣੇ ਪਤੀ ਨਾਲ ਸਲਾਹ ਕਰਾਂਗੀ, ਜੇ ਉਹਨੇ ਮੈਨੂੰ ਇਜਾਜ਼ਤ ਦਿੱਤੀ ਤੇ ਮੈਂ ਤਾਂ ਜਾਵਾਂਗੀ, ਨਹੀਂ ਮੈਂ ਨਹੀਂ ਜਾਣਾ। ਉਹ ਕਹਿਣ ਲੱਗੀਆਂ ਵੀ ਠੀਕ ਹੈ। ਹੁਣ ਸ਼ਾਮ ਹੋਈ ਤੇ ਸ਼ਾਮ ਨੂੰ ਪਤੀ ਘਰ ਦੇ ਵਿੱਚ ਆਉਂਦਾ ਹੈ ਤੇ ਬੀਬੀ ਰੰਗ ਕੌਰ ਕਹਿਣ ਲੱਗੀ ਕਹਿਣ ਲੱਗੀ ਅੱਜ ਲక్ష్ਮੀ ਤਾਈ ਤੇ ਨਾਲ ਉਹਦੇ ਇੱਕ ਦੋ ਬੀਬੀਆਂ ਹੋਰ ਆਈਆਂ ਸਨ, ਉਹਨਾਂ ਨੇ ਅਨੰਦਪੁਰ ਸਾਹਿਬ ਜਾਣ ਦਾ ਪ੍ਰੋਗਰਾਮ ਬਣਾਇਆ ਤੇ ਮੈਨੂੰ ਕਹਿਣ ਵਾਸਤੇ ਆਈਆਂ ਸੀ ਵੀ ਤੂੰ ਨਾਲ ਚੱਲ, ਤੇ ਮੈਂ ਤਾਂ ਜਾਵਾਂਗੀ ਜੇ ਤੁਸੀਂ ਨਾਲ ਚੱਲੋਗੇ। ਉਹ ਕਹਿਣ ਲੱਗੇ ਵੀ ਠੀਕ ਹੈ, ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਜਾ ਰਹੀ ਹੈ, ਕੋਈ ਮਾੜੇ ਥਾਂ ਥੋੜਾ ਜਾ ਰਹੀ ਹੈ, ਮੈਂ ਵੀ ਚੱਲਾਂਗਾ ਨਾਲ। ਉਸਨੇ ਜਾ ਕੇ ਉਹਨਾਂ ਨੂੰ ਦੱਸ ਦਿੱਤਾ ਵੀ ਅਸੀਂ ਜਾਵਾਂਗੇ, ਤਿਆਰੀਆਂ ਹੋ ਗਈਆਂ। ਜਿਸ ਦਿਨ ਜਾਣਾ ਸੀ ਉਸ ਦਿਨ ਸਾਰੀ ਤਿਆਰੀ ਹੋਣ ਤੋਂ ਬਾਅਦ ਸਾਰੀ ਸੰਗਤ ਜਿਹੜੀ ਸੀ ਉੱਥੋਂ ਸਤਿਗੁਰਾਂ ਦੇ ਗੀਤ ਗਾਉਂਦੇ, ਸਤਿਗੁਰਾਂ ਦੇ ਸ਼ਬਦ ਪੜ੍ਹਦੇ, ਸਿਮਰਨ ਕਰਦਿਆਂ ਹੋਇਆਂ ਉੱਥੋਂ ਚੱਲੀਆਂ। ਗੱਡਿਆਂ ਦੇ ਉੱਤੇ ਸੰਗਤਾਂ ਤੁਰਦੀਆਂ ਤੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਸੰਗਤਾਂ ਸੀ ਅਨੰਦਪੁਰ ਸਾਹਿਬ ਪਹੁੰਚ ਗਈਆਂ। ਅਨੰਦਪੁਰ ਸਾਹਿਬ ਦੇ ਵਿੱਚ ਬੜੀ ਰੌਣਕ ਸੀ, ਬੜੀ ਗਹਿਮਾ ਗਹਿਮੀ ਸੀ, ਸੰਗਤਾਂ ਦਾ ਕਾਫੀ ਇਕੱਠ ਸੀ। ਹੋਲੇ ਮਹੱਲੇ ਨੂੰ ਲੈ ਕੇ ਸੰਗਤਾਂ ਬੜੀਆਂ ਉਤਸ਼ਾਹਤ ਸੀ। ਤੇ ਜਦੋਂ ਹੁਣ ਉੱਥੇ ਉਹ ਪਹੁੰਚਦੇ ਐ ਤੇ ਮੱਥਾ ਟੇਕਣ ਵਾਸਤੇ ਦੇਖਿਆ ਵੀ ਸਤਿਗੁਰੂ ਸਿੰਘਾਸਨ ਦੇ ਉੱਤੇ ਬੈਠੇ ਐ, ਸੰਗਤਾਂ ਬੈਠੀਆਂ ਜਾਂਦੀਆਂ ਮੱਥਾ ਟੇਕ ਟੇਕ ਕੇ, ਤੇ ਬੜੀ ਲੰਬੀ ਲਾਈਨ ਲੱਗੀ ਸੀ। ਹੁਣ ਉਸ ਲਾਈਨ ਦੇ ਵਿੱਚ ਜਿਹੜੀ ਉਹ ਸੰਗਤ ਪਹੁੰਚੀ ਸੀ, ਜਾ ਕੇ ਲਾਈਨ ਦੇ ਵਿੱਚ ਲੱਗ ਜਾਂਦੀ ਹੈ ਮੱਥਾ ਟੇਕਣ ਵਾਸਤੇ। ਤੇ ਬੀਬੀ ਰੰਗ ਕੌਰ ਨੇ ਉਸ ਲਾਈਨ ਤੋਂ ਪਾਸੇ ਹੋ ਕੇ ਜਦੋਂ ਝਾਤ ਮਾਰੀ ਨਾ, ਤੇ ਸਾਹਮਣੇ ਸਤਿਗੁਰੂ ਸਿੰਘਾਸਨ ਦੇ ਉੱਤੇ ਬੈਠੇ ਹੋਏ ਹੈ। ਸਤਿਗੁਰਾਂ ਦਾ ਨੂਰਾਨੀ ਚਿਹਰਾ ਦੇਖਿਆ, ਦਗ ਦਗ ਕਰਦਾ ਚਿਹਰਾ, ਸੂਰਜ ਵਾਂਗੂ ਉਹਦੇ ਵਿੱਚੋਂ ਲਿਸ਼ਕਾਂ ਪੈਣ। ਤੇ ਉਸ ਬੀਬੀ ਰੰਗ ਕੌਰ ਦੀ ਸਮਾਧੀ ਜਿਹੜੀ ਸੀ ਨਾ ਉਹ ਲੱਗ ਗਈ, ਉਹਦੀਆਂ ਅੱਖਾਂ ਬੰਦ ਹੋਣ ਲੱਗ ਗਈਆਂ। ਉਹਨੇ ਦੇਖਿਆ ਵੀ ਲਾਈਨ ਬੜੀ ਲੰਮੀ ਆ, ਹਜੇ ਕਾਫੀ ਸਮਾਂ ਲੱਗੂਗਾ ਮੱਥਾ ਟੇਕਣ ਤੇ। ਤੇ ਉਹਨਾਂ ਨਾਲ ਹੀ ਕੋਈ ਦਰਖਤ ਸੀ ਤੇ ਉਸ ਦਰਖਤ ਦੇ ਮੁੱਢ ਦੇ ਨਾਲ ਹੋ ਕੇ ਬਹਿ ਗਈ। ਉਹਨੇ ਸੋਚਿਆ ਵੀ ਚਲ ਬਾਅਦ ਚ ਮੱਥਾ ਟੇਕਾਂਗੇ, ਜਦੋਂ ਸੰਗਤ ਨੇ ਮੱਥਾ ਟੇਕ ਲਿਆ। ਹੁਣ ਉੱਥੇ ਉਹ ਬੈਠ ਗਈ।
ਬਾਕੀ ਸੰਗਤ ਮੱਥਾ ਟੇਕੀ ਜਾਂਦੀ ਹੈ। ਉਸਦੇ ਪਤੀ ਨੇ ਵੀ ਖਿਆਲ ਨਾ ਕੀਤਾ ਵੀ ਪਿੱਛੇ ਹੈ ਉਹ ਲਾਈਨ ਦੇ ਵਿੱਚ ਜਾਂ ਬੈਠ ਗਈ, ਕਿਉਂਕਿ ਉਹ ਆਪਣੇ ਹਿਸਾਬ ਦੇ ਨਾਲ ਅੱਗੇ ਲਾਈਨ ਦੇ ਵਿੱਚ ਲੱਗੇ ਹੋਏ ਸੀ, ਅੱਗੇ ਅੱਗੇ ਤੁਰੇ ਗਏ। ਨਾਲ ਦੀ ਸੰਗਤ ਨੇ ਵੀ ਖਿਆਲ ਨਾ ਕੀਤਾ। ਹੁਣ ਜਦੋਂ ਸੰਗਤ ਮੱਥਾ ਟੇਕਦੀ ਟੇਕਦੀ ਸਤਿਗੁਰਾਂ ਦੇ ਕੋਲ ਉੱਥੋਂ ਤੱਕ ਪਹੁੰਚ ਗਏ ਨਾ, ਉਹ ਜਿਹੜੀ ਸੰਗਤ ਉਹਦੇ ਨਾਲ ਆਈ ਸੀ, ਤੇ ਜਦੋਂ ਉਹਨਾਂ ਨੇ ਜਾ ਕੇ ਮੱਥਾ ਟੇਕਿਆ ਤੇ ਇੱਕ ਬੀਬੀ ਨੂੰ ਸਤਿਗੁਰੂ ਕਹਿਣ ਲੱਗੇ ਕਹਿਣ ਲੱਗੇ ਬੀਬੀ, ਤੁਹਾਡੇ ਨਾਲ ਇੱਕ ਬੀਬੀ ਰੰਗ ਕੌਰ ਆਈ ਸੀ, ਉਹ ਕਿੱਥੇ ਆ? ਕਹਿਣ ਲੱਗੀ, ਸਤਿਗੁਰੂ ਇੱਥੇ ਹੀ ਹੋਣੀ ਆ, ਲਾਈਨ ਦੇ ਵਿੱਚ ਲੱਗੀ। ਦੇਖਿਆ ਤੇ ਲਾਈਨ ਦੇ ਵਿੱਚ ਉਹਨੂੰ ਦਿਸੀ ਕਿਤੇ ਨਹੀਂ। ਉਹ ਕਹਿਣ ਲੱਗੀ, ਮੈਂ ਹੁਣੇ ਲੱਭ ਕੇ ਲੈ ਕੇ ਆਉਣੀ ਹੈ। ਜਦੋਂ ਇੰਨੀ ਗੱਲ ਕਹੀ ਨਾ ਤੇ ਸਤਿਗੁਰੂ ਸਿੰਘਾਸਨ ਤੋਂ ਉੱਠ ਖੜੇ, ਕਹਿਣ ਲੱਗੇ, ਨਹੀਂ, ਤੈਨੂੰ ਨਹੀਂ ਲੱਭਣੀ ਉਹ, ਮੈਂ ਲੈ ਕੇ ਆਉਣਾ। ਸਾਰੀ ਸੰਗਤ ਹੈਰਾਨ ਸੀ ਵੀ ਐਸਾ ਕੌਣ ਹੈ ਜਿਹਦੇ ਵਾਸਤੇ ਸਤਿਗੁਰੂ ਆਪ ਖੜੇ ਹੋ ਗਏ। ਤੇ ਸਤਿਗੁਰੂ ਕਹਿਣ ਲੱਗੇ, ਉੱਥੋਂ ਸਿੰਘਾਸਨ ਤੋਂ ਉੱਠੇ ਤੇ ਜਿੱਥੇ ਬੀਬੀ ਰੰਗ ਕੌਰ ਬੈਠੀ ਸੀ ਨਾ, ਉੱਥੇ ਪਹੁੰਚਦੇ ਆ। ਜਾ ਕੇ ਬਿਲਕੁਲ ਸਾਹਮਣੇ ਖਲੋ ਗਏ। ਕਹਿਣ ਲੱਗੇ, ਰੰਗ ਕੌਰ। ਬਸ ਇੰਨੀ ਗੱਲ ਕਹੀ ਸੀ ਤੇ ਜਦੋਂ ਕੰਨਾਂ ਦੇ ਵਿੱਚ ਆਵਾਜ਼ ਪਈ ਨਾ ਬੀਬੀ ਰੰਗ ਕੌਰ ਦੇ, ਕਹਿਣ ਲੱਗੇ ਉਹਦੇ ਨੇਤਰ ਖੁੱਲੇ, ਸਾਹਮਣੇ ਦੇਖਿਆ ਜਿਹੜੇ ਸਤਿਗੁਰੂ ਨੂੰ ਮੱਥਾ ਟੇਕਣ ਵਾਸਤੇ ਸੋਚੀ ਜਾਂਦੀ ਸੀ ਨਾ ਵੀ ਮੈਂ ਸੰਗਤ ਤੋਂ ਬਾਅਦ ਜਾ ਕੇ ਮੱਥਾ ਟੇਕਾਂਗੀ, ਤੇ ਸਤਿਗੁਰੂ ਸਾਹਮਣੇ ਖਲੋਤੇ ਆ, ਚਰਨਾਂ ਤੇ ਢਹਿ ਪਈ, ਨੇਤਰਾਂ ਵਿੱਚੋਂ ਨੀਰ ਵਹਿ ਤੁਰਿਆ, ਆਪਣੇ ਨੇਤਰਾਂ ਦੇ ਨੀਰ ਦੇ ਨਾਲ ਸਤਿਗੁਰਾਂ ਦੇ ਚਰਨ ਧੋ ਦਿੱਤੇ। ਸਤਿਗੁਰਾਂ ਨੇ ਸਿਰ ਦੇ ਉੱਤੇ ਹੱਥ ਰੱਖਿਆ, ਕਹਿਣ ਲੱਗੇ, ਪੁੱਤ ਕਿਉਂ ਡੋਲ ਗਈ ਹੈ? ਕਹਿਣ ਲੱਗੀ, ਸਤਿਗੁਰੂ ਬੜਾ ਲੰਬਾ ਸਮਾਂ ਹੋ ਗਿਆ ਆਪ ਜੀ ਦੇ ਦਰਸ਼ਨਾਂ ਨੂੰ। ਖਿਆਲ ਕਰਨਾ, ਉਹਨੇ ਇੱਥੇ ਇਹ ਨਹੀਂ ਕਿਹਾ ਕਿ ਮੈਨੂੰ ਬੱਚੇ ਦੀ ਲੋੜ ਹੈ। ਕਹਿਣ ਲੱਗੇ, ਸਤਿਗੁਰੂ ਆਪ ਜੀ ਦੇ ਦਰਸ਼ਨਾਂ ਦਾ ਵੀ ਬੜਾ ਲੰਬਾ ਸਮਾਂ ਹੋ ਗਿਆ ਸੀ, ਬੜੇ ਲੰਬੇ ਸਮੇਂ ਬਾਅਦ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਆਪ ਜੀ ਕਿਰਪਾ ਕਰ ਦਿਓ। ਤੇ ਸਤਿਗੁਰਾਂ ਨੇ ਰਹਿਮਤਾਂ ਭਰਿਆ ਹੱਥ ਸਿਰ ਤੇ ਰੱਖ ਕੇ ਉਸ ਬੀਬੀ ਨੂੰ ਨਿਹਾਲ ਕੀਤਾ। ਇੱਕ ਸਾਲ ਬਾਅਦ ਉਹਦੇ ਘਰ ਦੇ ਵਿੱਚ ਬੱਚੇ ਦਾ ਜਨਮ ਹੋਇਆ, ਲੜਕੇ ਦਾ ਜਨਮ ਹੋਇਆ। ਇਸ ਤਰ੍ਹਾਂ ਜਿਹੜਾ ਵੀ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਜਾਂਦਾ ਹੈ, ਜਿਹੋ ਜਿਹੀ ਇੱਛਾ ਲੈ ਕੇ ਜਾਂਦਾ ਹੈ ਨਾ, ਤੇ ਸਤਿਗੁਰੂ ਜ਼ਰੂਰ ਕਿਰਪਾ ਕਰਦੇ ਆ, ਪਰ ਅੰਦਰ ਭਾਵਨਾ ਹੋਣੀ ਚਾਹੀਦੀ ਹੈ, ਅੰਦਰ ਕਪਟ ਨਹੀਂ ਹੋਣਾ ਚਾਹੀਦਾ, ਅੰਦਰ ਵਿਕਾਰ ਨਹੀਂ ਹੋਣੇ ਚਾਹੀਦੇ, ਕਿਉਂਕਿ ਮੇਰਾ ਮਾਲਕ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ।
ਤਾਂ ਸਰਬ ਸੁਖ ਪਾਵੈ ਮੇਰੇ ਮਨ, ਤਾਂ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ। ਜਦੋਂ ਤੂੰ ਉਸ ਮਾਲਕ ਦੇ ਚਰਨਾਂ ਦੇ ਵਿੱਚ ਜਾਏਂਗਾ ਨਾ, ਕਹਿਣ ਲੱਗੇ ਅੰਦਰ ਦੀ ਮੈਲ ਕੱਢ ਦੇ, ਅੰਦਰੋਂ ਇੱਕ ਮਿੱਕ ਹੋ ਕੇ ਜਾਈਂ, ਉਸ ਮਾਲਕ ਦੇ ਚਰਨਾਂ ਦੇ ਵਿੱਚ ਅਰਦਾਸ ਕਰ ਦੇਈਂ ਕਿ ਸਤਿਗੁਰੂ ਜ਼ਰੂਰ ਕਿਰਪਾ ਕਰਦੇ ਹੈ। ਇਸ ਤਰ੍ਹਾਂ ਸਤਿਗੁਰੂ ਜਿਹੜਾ ਵੀ ਸ਼ਰਨ ਚ ਆ ਜਾਂਦਾ ਹੈ ਨਾ, ਉਹਨੂੰ ਬਖਸ਼ ਲੈਂਦੇ ਤੇ ਉਹਦੇ ਉੱਤੇ ਰਹਿਮਤ ਵਰਤਾਉਂਦੇ ਆ। ਉਹਦੇ ਮਨ ਦੀ ਭਾਵਨਾਵਾਂ ਜਿਹੜੀ ਹੈ, ਕਿਉਂਕਿ ਮੇਰਾ ਮਾਲਕ ਅੰਤਰਜਾਮੀ ਹੈ, ਤੇ ਅੰਤਰਜਾਮੀ ਦਾ ਅਰਥ ਹੁੰਦਾ ਜਿਹੜੇ ਉਹਦੇ ਅੰਦਰ ਦੀ ਗੱਲ ਨੂੰ ਬੁੱਝ ਲੈਣਾ। ਜਦੋਂ ਘਰੋਂ ਤੁਰਦੇ ਹਾਂ ਨਾ ਅਸੀਂ, ਜਿਹੜੀ ਵੀ ਮਨ ਦੇ ਵਿੱਚ ਭਾਵਨਾ ਲੈ ਕੇ ਚੱਲਦੇ ਹਾਂ, ਜੇ ਕਿਤੇ ਅਖੀਰ ਤੱਕ ਉਹੀ ਭਾਵਨਾ ਸਾਡੇ ਮਨ 'ਚ ਰਵੇ ਸਤਿਗੁਰੂ ਦੇ ਚਰਨਾਂ ਤੇ ਪਹੁੰਚਣ ਤੱਕ, ਤੇ ਜ਼ਰੂਰ ਪੂਰੀ ਹੁੰਦੀ ਹੈ। ਪਰ ਅਸੀਂ ਕੀ ਕਰਦੇ ਹਾਂ, ਅਸੀਂ ਘਰੋਂ ਤੁਰਨ ਵੇਲੇ ਕੁਝ ਹੋਰ, ਰਸਤੇ ਵਿੱਚ ਕੁਝ ਹੋਰ, ਤੇ ਜਦੋਂ ਤੱਕ ਅਸੀਂ ਗੁਰਦੁਆਰੇ ਪਹੁੰਚਦੇ ਹਾਂ ਉਦੋਂ ਤੱਕ ਸਾਡੀਆਂ ਪਤਾ ਨਹੀਂ ਕਿੰਨੀਆਂ ਕੁ ਇੱਛਾਵਾਂ ਬਦਲ ਜਾਂਦੀਆਂ। ਸਤਿਗੁਰੂ ਕਹਿਣ ਲੱਗੇ ਨਹੀਂ, ਜਦੋਂ ਤੂੰ ਚੱਲਿਆ ਸੀ ਨਾ, ਜਦੋਂ ਅੰਦਰੋਂ ਬਾਹਰੋਂ ਇੱਕ ਹੋ ਗਿਆ, ਤੇਰੀ ਇੱਛਾ ਪੂਰੀ ਹੋਏਗੀ। ਇਸ ਤਰ੍ਹਾਂ ਸਤਿਗੁਰਾਂ ਨੇ ਬੀਬੀ ਰੰਗ ਕੌਰ ਦੀ ਇੱਛਾ ਪੂਰੀ ਕੀਤੀ ਤੇ ਉਸ ਨੂੰ ਪੁੱਤਰ ਦੀ ਦਾਤ ਵੀ ਬਖਸ਼ੀ।